ਅੰਬੇਡਕਰ ਸੈਨਾ ਪੰਜਾਬ ਤਹਿਸੀਲ ਫਿਲੌਰ ਦੇ ਪ੍ਰਧਾਨ ਦੀਪਕ ਰਸੂਲਪੁਰੀ ਵੱਲੋਂ ਲੋੜਵੰਦ ਲੋਕਾਂ ਦੀ ਵਿੱਤੀ ਸਹਾਇਤਾ। ਅੱਜ ਡੀਐਸਪੀ ਦਫ਼ਤਰ ਫਿਲੌਰ ਵਿਖੇ ਅੰਬੇਡਕਰ ਸੈਨਾ ਪੰਜਾਬ ਤਹਿਸੀਲ ਫਿਲੌਰ ਦੇ ਪ੍ਰਧਾਨ ਦੀਪਕ ਰਸੂਲਪੁਰੀ ਅਤੇ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਵੱਲੋਂ ਉਨ੍ਹਾਂ ਲੋਕਾਂ ਦੀ ਵਿੱਤੀ ਸਹਾਇਤਾ ਕੀਤੀ ਗਈ, ਜੋ ਲੋਕ ਕਿਸੇ ਨਾ ਕਿਸੇ ਬਿਮਾਰੀ ਤੋਂ ਪੀੜਤ ਸਨ। ਉਹਨਾਂ ਨੂੰ ਇਲਾਜ ਲਈ ਪ੍ਰਤੀ ਵਿਅਕਤੀ ਦਸ ਹਜ਼ਾਰ ਰੁਪਏ ਅਤੇ ਕੁਝ ਵਿਅਕਤੀ ਉਹ ਸਨ ਜਿਨ੍ਹਾਂ ਦੀ ਮੀਂਹ ਦੇ ਵਿੱਚ ਮਕਾਨ ਡਿੱਗ ਪਏ ਸਨ, ਉਹਨਾਂ ਨੂੰ ਵੀ ਨਕਦ ਰਕਮ ਦੇ ਕੇ ਉਹਨਾਂ ਦੀ ਸਹਾਇਤਾ ਕੀਤੀ ਗਈ। ਇਸ ਮੌਕੇ ਬੋਲਦਿਆਂ ਦੀਪਕ ਰਸੂਲਪੁਰੀ ਨੇ ਕਿਹਾ ਕਿ ਇਹ ਰਕਮ ਅੰਬੇਡਕਰ ਸੈਨਾ ਦੇ ਸਹਾਰਨਪੁਰ ਦੇ ਸਾਥੀਆਂ ਵੱਲੋਂ ਭੇਜੀ ਗਈ ਸੀ, ਜੋ ਕਿ ਅੱਜ ਲੋੜਵੰਦਾਂ ਨੂੰ ਵੰਡ ਦਿੱਤੀ ਗਈ ਹੈ।
ਅੱਜ ਬੜਾ ਹੀ ਅ, ਸੁਭਾਗਾ ਤੇ ਇਤਿਹਾਸਕ ਦਿਨ ਹੈ, ਕਿਉਂਕਿ ਅੱਜ ਅ, ਧੰਨ ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਗਮਨ ਪੁਰਬ ਹੈ, ਜਿੱਥੇ ਦੇਸ਼ ਵਿਦੇਸ਼ਾਂ ਦੇ ਵਿੱਚ ਬੜੀ ਸ਼ਰਧਾ ਤੇ ਪ੍ਰੇਮ ਭਾਵਨਾ ਨਾਲ ਧੰਨ ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਗੁਰਪੁਰਬ ਮਨਾ ਰਹੇ ਆ, ਉੱਥੇ ਹੀ ਅੱਜ ਅੰਬੇਡਕਰ ਸੈਨਾ ਪੰਜਾਬ ਵੱਲੋਂ ਅ, ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਅ, ਜੀ ਦੇ ਯਤਨਾਂ ਸਦਕਾ ਅੱਜ ਕੁਝ ਲੋੜਵੰਦ ਪਰਿਵਾਰਾਂ ਨੂੰ ਜਿਹੜਾ ਅ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਨਮ ਦਿਨ ਨੂੰ ਸਮਰਪਿਤ ਇਹ ਦਸ ਹਜ਼ਾਰ ਦਸ ਹਜ਼ਾਰ ਰੁਪਈਆ ਜਿਹੜਾ ਉਹਨਾਂ ਛੇ ਪਰਿਵਾਰਾਂ ਨੂੰ ਜਿਹੜਾ ਇਹ ਪਿਆਰ ਅਤੇ ਸਤਿਕਾਰ ਸਹਿਤ ਜਿਹੜੀ ਰਾਸ਼ੀ ਅਸੀਂ ਭੇਟ ਕੀਤੀ ਆ, ਉਹਦਾ ਮੇਨ ਮੁੱਖ ਮਕਸਦ ਸੀ, ਸਤਿਗੁਰੂ ਨਾਨਕ ਦੇਵ ਮਹਾਰਾਜ ਇਹ ਚਾਹੁੰਦੇ ਸੀ ਕਿ ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਉਹਨਾਂ ਦਾ ਸਿਧਾਂਤ ਸੀ ਕਿ ਜਦੋਂ ਵੀ ਕੋਈ ਜੇਕਰ ਆਪਣੇ ਘਰ ਦੇ ਹਾਲਾਤ ਸੁਖਾਵੇਂ ਆ, ਤਾਂ ਆਪਣੇ ਸਮਾਜ ਦੇ ਹਾਲਾਤ ਸੁਖਾਵੇਂ ਆ, ਤਾਂ ਜਿਹੜੇ ਆਪਣੇ ਪਰਿਵਾਰਾਂ ਦੇ ਘਰਾਂ ਦੇ ਲੋਕ, ਆਪਣੇ ਅ, ਜਾਣ ਪਛਾਣ ਦੇ ਲੋਕ, ਜੇਕਰ ਕੋਈ ਇਲਾਜ ਦੁੱਖੋਂ ਬੈਠਾ ਆ ਜਾਂ ਕਿਸੇ ਦੇ ਅ, ਘਰ ਮਕਾਨ ਦੀਆਂ ਜਿਹੜੀਆਂ ਛੱਤਾਂ ਜਿਹੜੀਆਂ ਅ, ਮੀਂਹ ਕਣੀ ਵਿੱਚ ਹੁੰਦੀਆਂ, ਤਾਂ ਉਹਨਾਂ ਦੀ ਜਿਹੜੀ ਅ, ਸਹਾਇਤਾ ਕਰੀਏ। ਵੰਡ ਕੇ ਛਕਣ ਦਾ ਮਤਲਬ ਇਹੀ ਹੁੰਦਾ ਕਿ ਆਪਾਂ ਸਾਰੇ ਜਿਹੜੇ ਆ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਏ ਹੋਏ ਪੂਰਨੇ ਨਾਲ ਚੱਲੀਏ। ਸੋ ਸਾਡੇ ਸਹਾਰਨਪੁਰ ਤੋਂ ਜਿਹੜੇ ਸਾਥੀ ਸੀ, ਉਹਨਾਂ ਨੇ ਸਾਨੂੰ ਜਿਹੜਾ ਇਹ ਜਿਹੜੀ ਰਾਸ਼ੀ ਭੇਟ ਕੀਤੀ ਸੀ, ਉਹ ਸੋ ਅੱਜ ਅਸੀਂ ਉਹ ਰਾਸ਼ੀ ਜਿਹੜੀ ਲੋੜਵੰਦ ਪਰਿਵਾਰਾਂ ਦੇ ਇਹ ਇਹ ਜਿਹੜਾ ਪਿਆਰ ਸਹਿਤ ਉਹਨਾਂ ਨੂੰ ਭੇਟ ਕੀਤੀ ਆ, ਤੇ ਉਹ ਵੀ ਸਤਿਗੁਰੂ ਨਾਨਕ ਦੇਵ ਮਹਾਰਾਜ ਦਾ ਜਿਹੜਾ ਆਗਮਨ ਪੁਰਬ ਆ, ਖੁਸ਼ੀਆਂ ਅ, ਦੇ ਸਹਿਤ ਮਨਾਉਣ, ਪਰਿਵਾਰ ਦੇ ਵਿੱਚ ਬੈਠ ਕੇ ਮਨਾਉਣ। ਅ, ਜ਼ਿਆਦਾ ਨਹੀਂ, ਤਿਲ ਫੁੱਲ ਜੋ ਵੀ ਸਾਡੇ ਕੋਲ ਸਰਦਾ, ਉਹ ਅਸੀਂ ਅ, ਅੰਬੇਡਕਰ ਸੈਨਾ ਪੰਜਾਬ ਦੇ ਮਾਧਿਅਮ ਤੋਂ ਅਤੇ ਸਾਡੇ ਸਤਿਕਾਰਯੋਗ ਮਾਨਯੋਗ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ, ਜੋ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇਹ ਨੇਕ ਕਾਰਜ, ਚੰਗੇ ਕਾਰਜ, ਕਿ ਬੱਚਿਆਂ ਦੀਆਂ ਫੀਸਾਂ ਹੋਣ, ਹੋਰ ਬਹੁਤ ਸਾਰੇ ਇਹ ਜਿਹੜੇ ਸਮਾਜਿਕ ਕਾਰਜਾਂ ਦੇ ਵਿੱਚ ਜਿਹੜੇ ਹਿੱਸਾ ਲੈਂਦੇ ਹਨ, ਸੋ ਉਹਨਾਂ ਨੇ ਅੱਜ ਫਿਰ ਇੱਕ ਪਹਿਲ ਕਦਮੀ ਕੀਤੀ। ਅੱਜ ਅ, ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਗੁਰਪੁਰਬ ਨੂੰ ਅ, ਸਮਰਪਿਤ ਜਿਹੜਾ ਅੱਜ ਲੋੜਵੰਦ ਪਰਿਵਾਰਾਂ ਨੂੰ ਦਸ ਦਸ ਹਜ਼ਾਰ ਰੁਪਈਆ ਦੇ ਕੇ ਅਸੀਂ ਉਹ ਸਹਾਇਤਾ ਰਾਸ਼ੀ ਭੇਟ ਕੀਤੀ ਆ। ਸੋ ਅਸੀਂ ਇਹਨਾਂ ਪਰਿਵਾਰਾਂ ਲਈ ਦੁਆ ਵੀ ਕਰਦੇ ਹਾਂ ਤੇ ਇਹ ਪਰਿਵਾਰ ਆਉਣ ਵਾਲੇ ਸਮੇਂ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹਿਣ, ਅ, ਕਿਸੇ ਦੇ ਲਈ ਕਿਸੇ ਦੇ ਅੱਗੇ ਹੱਥ ਅੱਡਣ ਦੀ ਕਿਸੇ ਨੂੰ ਲੋੜ ਨਾ ਪਵੇ। ਸਾਰੇ ਪਰਿਵਾਰ ਆਪਣੇ ਆਪ ਜਿਹੜੇ ਆ ਉਹ ਕਾਰਜ ਇਹਨਾਂ ਦੇ ਰਾਸ ਹੋਣ ਤੇ ਇਸੇ ਤਰ੍ਹਾਂ ਜਿਹੜਾ ਅਸੀਂ ਵੀ ਅਰਦਾਸ ਕਰਦੇ ਇਹਨਾਂ ਦੇ ਪਰਿਵਾਰਾਂ ਦੀ ਚੜ੍ਹਦੀ ਕਲਾ ਰਵੇ। ਜਿਹੜਾ ਦਾਨੀ ਸੱਜਣਾ ਨੇ ਸਹਾਰਨਪੁਰ ਦੇ ਅ, ਸਾਥੀਆਂ ਵੱਲੋਂ ਇਹ ਭੇਟਾ ਆਈ ਆ ਅੰਬੇਡਕਰ ਸੈਨਾ ਪੰਜਾਬ ਤਹਿਸੀਲ ਫਿਲੌਰ ਵੱਲੋਂ, ਉਹਨਾਂ ਸਾਰੇ ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਅੰਬੇਡਕਰ ਸੈਨਾ ਪੰਜਾਬ ਵੱਲੋਂ ਅੱਜ ਧੰਨ ਧੰਨ ਸਤਿਗੁਰੂ ਅ, ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਦੀ ਦੇਸ਼ ਵਿਦੇਸ਼ ਦੀਆਂ ਸਮੁੱਚੀਆਂ ਸੰਗਤਾਂ ਨੂੰ ਅ, ਲੱਖ ਕਰੋੜ ਮੁਬਾਰਕਬਾਦ ਜੀ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਅ, ਗੁਰਪੁਰਬ ਆ, ਬਹੁਤ ਚੰਗਾ ਦਿਨ ਆ ਗੁਰੂ ਨਾਨਕ ਸਾਹਿਬ ਦਾ, ਜਿਹੜਾ ਕਿ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਉਸ ਸੰਬੰਧ ਵਿੱਚ ਅੰਬੇਦਕਰ ਸੈਨਾ ਪੰਜਾਬ ਅਤੇ ਫਿਲੌਰ ਦੇ ਜਿਹੜੇ ਸਰਪ੍ਰਸਤ ਨੇ ਦੀਪਕ ਰਸੂਲਪੁਰੀ ਅਤੇ ਉਹਨਾਂ ਦੇ ਜਿਹੜੀ ਟੀਮ ਆ, ਉਹਨਾਂ ਵੱਲੋਂ ਹਮੇਸ਼ਾ ਹੀ ਜਿਹੜਾ ਵਾ ਇਹ ਚੰਗੇ ਕੰਮ ਜਿਹੜੇ ਆ ਉਹ ਕੀਤੇ ਜਾਂਦੇ ਨੇ, ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਆ। ਉਸੇ ਕੜੀ ਵਜੋਂ ਅੱਜ ਛੇ ਪਰਿਵਾਰਾਂ ਨੂੰ, ਜਿਹਦੇ ਵਿੱਚ ਤਿੰਨ ਪਰਿਵਾਰ ਉਹ ਸਨ ਜਿਹੜੇ ਕਿ ਬਿਮਾਰੀ ਤੋਂ ਗ੍ਰਸਤ ਸੀ ਅਤੇ ਉਹਨਾਂ ਕੋਲ ਪੈਸੇ ਦੀ ਬੜੀ ਜ਼ਰੂਰਤ ਸੀ, ਅਤੇ ਦੋ ਤਿੰਨ ਪਰਿਵਾਰ ਉਹ ਸਨ ਜਿਹਨਾਂ ਕੋਲ ਘਰ ਦੀ ਛੱਤ ਨਹੀਂ ਸੀ ਹੈਗੀ। ਉਹਨਾਂ ਸਾਰਿਆਂ ਹੀ ਛੇ ਪਰਿਵਾਰਾਂ ਨੂੰ ਇਹ ਦਸ ਦਸ ਹਜ਼ਾਰ ਰੁਪਏ ਦੀ ਜਿਹੜੀ ਹੈ ਅੰਬੇਦਕਰ ਸੈਨਾ ਵੱਲੋਂ ਮਦਦ ਕੀਤੀ ਗਈ ਹੈਗੀ ਆ। ਇਹ ਬੜਾ ਸ਼ਲਾਘਾਯੋਗ ਕੰਮ ਹੈਗਾ ਵੀ ਇੱਦਾਂ ਦੇ ਕੰਮ ਜਿਹੜੇ ਆ, ਜਿਹੜੀਆਂ ਸਮਾਜ ਸੇਵੀ ਜਿੰਨੀਆਂ ਸੰਸਥਾਵਾਂ, ਉਹਨਾਂ ਨੂੰ ਇਹ ਕਰਨੇ ਚਾਹੀਦੇ ਹੈਗੇ ਆ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ ਵੀ ਇੱਦਾਂ ਦੀਆਂ ਹੋਰ ਵੀ ਸੰਸਥਾਵਾਂ ਜਿੰਨੀਆਂ ਵੀ ਹੈਗੀਆਂ ਨੇ, ਲੋੜਵੰਦਾਂ ਦੀ ਇੱਦਾਂ ਪੂਰਤੀ ਹੁੰਦੀ ਰਹੇ ਅਤੇ ਬੜੀ ਚੰਗੀ ਗੱਲ ਹੈਗੀ ਆ। ਜੋ ਅੱਜ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਹੈਗਾ, ਉਸ ਵਿੱਚ ਇਹਨਾਂ ਨੇ ਆਪਣਾ ਯੋਗਦਾਨ ਪਾ ਕੇ ਬੜਾ ਜਿਹੜਾ ਵਾ ਉਹ ਪਹਿਲ ਕਦਮੀ ਅੱਛੀ ਕੀਤੀ ਅਤੇ ਚੰਗਾ ਕੰਮ ਕੀਤਾ ਹੈਗਾ, ਅਤੇ ਇਹ ਉਹ ਅੱਜ ਦਾ ਦਿਨ ਉਹਨਾਂ ਵਾਸਤੇ ਸਮਰਪਿਤ ਹੈਗਾ।